ਓ ਹੋ ਹੋ ਹੋ, ਟੌਸ ਪੈ ਗਈ। ਬੋਲ ਓ ਆਪਣੇ ਕੋ ਬਾਲ ਹੀ ਫੜੀ ਜਾਂਦੀ ਹੈ। ਏ ਓ ਵੇਖੋ ਫੀਲਡਿੰਗ।
ਹੈਲੋ ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ?
ਗਾਇਸ, I hope ਤੁਸੀਂ ਸਾਰੇ ਘੈਂਟ ਹੀ ਹੋਵੋਗੇ। ਅੱਜ ਅਸੀਂ ਆਏ ਆ ਇੱਕ ਹੋਰ ਨਵਾਂ ਵਲੌਗ ਲੈ ਕੇ, ਕਿਉਂਕਿ ਅੱਜ ਮੇਰੀ ਸਾਰੀ ਟੀਮ ਆਈ ਆ। ਬੈਟ ਬਾਲ ਖੇਡਣ ਲੱਗ ਗਿਆ ਹੋਣਾ ਪਤਾ ਤੁਹਾਨੂੰ। ਤੁਸੀਂ ਇੱਕ ਚਵਾਰੇ ਬੋਲਾਂ ਉਹ ਮਾਰਨ ਡਿਆ ਕਿੱਡੀ ਦੂਰ ਦੂਰ ਹਬਸ਼ੀ ਇੱਕ। ਚੈੱਕ ਕਰੋ ਇਹਦੇ ਕੰਮ, ਚੈੱਕ ਕਰੋ ਇਹਨਾਂ ਦੇ। ਬਾਕੀ ਸਾਡੀ ਇਹ ਸਾਰੀ ਟੀਮ ਆਉਣ ਡਈ ਆ, ਜੋ ਸਾਰੀ ਟੀਮ ਆਉਂਦੀ ਫੇਰ ਤੁਹਾਨੂੰ ਮਿਲਦੇ ਆ। ਫੇਰ ਦੱਸੀ, ਦੱਸੋ ਇਹਨੂੰ ਫੋਨ ਕੌਣ ਕਰਦਾ ਵਾ? ਜੇਡੀ ਨੂੰ ਫੋਨ ਕੌਣ ਕਰਦਾ ਵਾ? ਆ ਬੰਦੇ ਨੂੰ ਕੌਣ ਫੋਨ ਕਰਦਾ? ਗਾਇਸ, ਕਿੱਡੀ ਸੋਹਣੀ ਜੋੜੀ ਗਈ ਹੁਣੇ। ਯੋ ਪਾਣੀ ਪੀਓ ਸ਼ੋ ਸ਼ੋ ਸ਼ੋ।
ਮੈਂ ਇਧਰੋਂ ਪਾਣੀ ਪੀ ਸਾਲਿਆ ਨਾ ਕਰ।
ਵੇਖੋ ਮਿੱਤਰੋ, ਪਾਣੀ ਪੀਣ ਬੁਲਟ ਤੇ ਆਏ ਹੋਏ ਨੇ। ਓ ਵਾਓ, ਬਾਲ ਮਾਰੀ ਇਹਨੇ ਉਹ ਬੜੀ ਦੂਰ। ਕਹਿੰਦਾ ਮੋਟਰਸਾਈਕਲ ਤੇ ਲੈ ਕੇ ਆਉਣਾ ਮੈਂ। ਚੱਲਾ ਕਿੱਧਰ ਆ? ਅੱਛਾ, ਉੱਧਰ ਮਾਰੀ ਸੀ ਬਾਲ। ਆਇਆ ਆਇਆ, ਛੇਤੀ ਆ। ਮਿੱਤਰੋ, ਕੰਮ ਚੈੱਕ ਕਰੋ ਇਹਦੇ। ਫੀਲਡਿੰਗ ਬਾਲ ਤੇ ਮੋਟਰਸਾਈਕਲ ਤੇ ਬੈਠਾ ਰਿਹਾ ਤੇ ਫੀਲਡਿੰਗ ਕਰ। ਮੈਚ ਸ਼ੁਰੂ ਹੋਣ ਲੱਗਾ ਏ। ਪ੍ਰੋ ਪਲੇਅਰ ਇੱਥੇ ਬੈਠੇ ਬਾਰੇ। ਆਓ ਯਾਰ ਪ੍ਰੋ ਪਲੇਅਰ ਨੂੰ। ਅੱਛਾ, ਹਬਸ਼ੀ ਚੈੱਕ ਕਰੋ। ਮਿੱਤਰੋ, ਇੱਟਾਂ ਕੱਢੀਆਂ ਜਾ ਰਹੀਆਂ ਏ। ਆਹਾ, ਇਹਨੂੰ ਜੇ ਫੜੋ ਫੜੋ, ਇਹ ਚੀਮਾ ਮਾਰਦਾ ਜੇ। ਹੈਗਾ ਵਿਕਟ। ਕਾਰੀਗਰ ਚੈੱਕ ਕਰੋ ਸਾਡਾ ਪਵਨ ਭਾਈ, ਸਾਡੇ ਕਾਰੀਗਰ। ਪਵਨ ਭਾਈ, ਸਾਡੀ ਟੀਮ ਆ ਚੁੱਕੀ ਹੈ, ਨਿੱਕੀ ਮੋਟੀ ਟੀਮ ਆ। ਵੇਖੋ ਵੀ ਕੈਪਟਨ ਸਾਡੇ। ਪਰਾਂ ਭਰਾ, ਉਹਦੀ ਗੱਲ ਕੀਤੀ ਮੈਂ। ਟੌਸ ਪੈ ਗਈ ਮੇਰੇ ਮਿੱਤਰੋ।
ਨੰਬਰ।
ਉਹ ਚਲੋ ਚਲੋ, ਮੇਰੀ ਬੈਟਿੰਗ ਕਰਾਂ ਭਾਈ, ਮੈਂ ਤੁਹਾਡੇ ਵਾਲਾ। ਜਿੰਨਾ ਚਿਰ ਇਹਨਾਂ ਦੀ ਬੈਟਿੰਗ ਮੈਂ ਇਹਨਾਂ ਵਾਲਾ, ਜਦੋਂ ਉਹਨਾਂ ਦੀ ਬੈਟਿੰਗ ਆਈ ਫਿਰ ਮੈਂ ਉਹਨਾਂ ਵਾਲਾ। ਠੀਕ ਆ, ਚੈੱਕ ਕਰੋ, ਬੈਟ ਬਾਲ ਖੇਡਣ ਆਏ ਮੂੰਹ ਬੰਨ੍ਹ ਕੇ। ਲੈ ਜੀ ਫਿਰਦੇ ਮਿੱਤਰੋ।
ਕਹਿੰਦਾ ਮੇਰੀ ਤੇ ਬਹਿਣ ਦੀ ਵਾਰੀ ਆ ਗਈ ਆ।
ਕਰੋ ਕਰੋ, ਇਹਨਾਂ ਨਾਲ ਬੰਦੇ ਭਰਾ ਖੇਡਣਾ ਚਾਹੀਦਾ, ਨੀਤ ਨਾਲ ਖੇਡਿਆ ਕਰੋ।
ਓਏ ਓਏ, ਬਾਲ।
ਓ ਜੀ, ਮੈਚ ਸਾਡਾ ਸ਼ੁਰੂ ਹੁੰਦੇ ਹੋਏ। ਮਾਸ਼ਾ ਜੀ ਸਾਡੇ ਇੱਧਰਲੀ ਟੀਮ ਦੇ ਕੈਪਟਨ ਆ, ਮਹਾਨ ਰੋਂਦੂ ਸਾਹਿਬ ਸਾਡੇ ਕੈਪਟਨ ਹੈ। ਤੇ ਸਾਡੇ ਆ ਬੈਠੇ ਆ ਵਾ ਦੂਜੇ ਬੈਟਿੰਗ ਵਾਲੇ। ਤੁਸੀਂ ਸੋਹਣੀ ਸਕਦੇ ਆ। ਆ ਜੀ ਸਾਡਾ ਰੋਂਦੂ, ਕੈਪਟਨ ਰੋਂਦੂ। ਆ ਵੇ ਸ਼ੁਭ ਬਾਲ ਪਾਉਂਦਾ ਆ। ਵਾਈਡ ਬਾਲ, ਬੈਟਸਮੈਨ ਆਪ ਹੀ ਦੱਸ ਰਿਹਾ ਏ, ਵਾਈਡ ਬਾਲ ਪਾਤੀ ਇਹਨਾਂ ਨੇ। ਤੁਹਾਡਾ ਬੈਟਸਮੈਨ ਕਿੱਥੇ ਗਿਆ ਸਾਡਾ ਕੈਪਟਨ? ਆ ਚੱਕੋ ਜੀ ਪਵਨ ਵੀਰ, ਮੇਰੇ ਵੱਲ ਨਾ ਮਾਰਿਓ, ਮੈਂ ਪਹਿਲਾਂ ਦੱਸਤਾ ਜੇ। ਰੋਮਾਂਚਕ ਮੋੜ ਤੇ ਆ, ਪਵਨ ਭਾਈ ਬੈਟਿੰਗ ਕਰ ਰਹੇ ਆ, ਪਹਿਲਾ ਓਵਰ ਚੱਲ ਰਿਹਾ ਏ ਤੇ ਉਹ ਕੀ ਚਾਹੀਦਾ ਭਰਾਵਾ, ਕਿੱਥੇ ਨਹੀਂ ਹੈਗੇ? ਚੱਲ ਬੋਲ ਤੇ ਮੇਰੇ ਨਾਲ ਕਿੱਥੇ ਹੋਣੀ ਜੇ। ਉਹ ਭਰਾਵਾ ਫੜੀ ਵੀ ਚੱਲ ਰਿਹਾ ਕੁਛ 4-5 ਸਕੋਰ ਆ ਇਹਨਾਂ ਦੇ। 10 ਓਵਰਾਂ ਦਾ ਮੈਚ ਹੈ ਮਿੱਤਰੋ। ਉਹ ਬਾਲੀ ਭਾਈ ਬੋਲਣਗੇ। ਉਹ ਸਾਡੇ ਸ਼ੋਭ ਭਾਈ ਖੜੇ ਆ, ਉਹ ਰੋਂਦੂ ਕੈਪਟਨ ਖੜਾ ਸਾਡਾ ਆ, ਕੀਪਰ ਉਹਨਾਂ ਦਾ ਹੀ ਆ। ਇੱਥੇ ਜੇ ਮੈਂ ਖਲੋਤਾ ਜੀ। ਯਾਰ ਬਾਲੀ ਦੀ ਓਹੋ ਗਿੱਟਾ ਐ ਗੋਡਿਆਂ ਹੀ ਮਾਰਦਾ। ਮੈਂ ਕਿਹਾ ਵੀਰੇ ਬਾਲੀ ਦਾ ਏ। ਉਹ ਜਾਂਦਾ ਸ਼ਾਟ, ਉਹ ਪਾਣੀ ਕਿਹੜਾ ਰਨ ਜੇ ਬਾਲ। ਓ ਮਾਈ ਗੋਡ, ਹਵਾ 'ਚ ਸ਼ਾਟ। ਬਾਲੀ ਬਹੁਤ ਵਧੀਆ, ਬਹੁਤ ਵਧੀਆ। ਬਾਲੀ ਨੇ ਭਾਈ ਨੇ ਆਊਟ ਕਰਤਾ ਹੈ ਪਵਨ ਵੀਰ ਨੂੰ, ਕੈਚ ਆਊਟ ਕੀਤਾ, ਉਹ ਵੀਰ ਨੇ ਕੈਚ ਕੀਤਾ ਮੇਰੇ ਵੀਰਿਓ। ਬਾਲੀ ਤੈਨੂੰ ਆਊਟ ਕਰਕੇ ਕਿੱਦਾਂ ਦਾ ਲੱਗ ਰਿਹਾ ਏ?
ਬਹੁਤ ਵਧੀਆ।
ਬਹੁਤ ਵਧੀਆ ਲੱਗ ਰਿਹਾ ਏ। ਪਵਨ ਤੁਹਾਨੂੰ ਆਊਟ ਹੋ ਕੇ ਕਿੱਦਾਂ ਲੱਗ ਰਿਹਾ ਏ? ਬਹੁਤ ਵਧੀਆ ਲੱਗ ਰਿਹਾ ਏ। ਚਲੋ ਮੈਂ ਜਾਂਦਾ ਫਿਰ। ਕਾਲੂ ਆ ਗਏ ਬੈਟਿੰਗ ਤੇ। ਏ ਉਹ ਵੇਖੋ ਤੁਸੀਂ ਬੈਟਸਮੈਨ ਚੈੱਕ ਕਰੋ। ਬਹੁਤ ਵਧੀਆ ਬਾਲੀ, ਬਹੁਤ ਵਧੀਆ ਮੇਰੇ ਵੀਰਿਓ। ਓ ਯੋ ਚੈੱਕ ਕਰੋ ਇਹਦੀ ਬੋਲਿੰਗ। ਬੋਲ ਕਰਦਾ ਆ, ਉਹ ਵੇਖੋ ਬੋਲ ਹਵਾ 'ਚ ਜਾਂਦੀ ਹੋਈ, ਪਤਾ ਨਹੀਂ ਕਿੱਥੇ ਗਈ ਬੋਲ। ਉਹ ਸਾਡੇ ਕੈਪਟਨ ਕੋ ਫੜੀ ਨਹੀਂ ਜਾਂਦੀ ਮੇਰੇ ਵੀਰੋ ਬੋਲ। ਹਾਂ ਓਵਰਾਂ ਦਾ ਮੈਚ ਆ, ਛੇਵਾਂ ਓਵਰ ਚੱਲ ਰਿਹਾ ਕਹਿੰਦੇ ਤੇ 25 ਰਨ ਇਹਨਾਂ ਦੇ ਵੀਰਾਂ ਦੇ। ਸਾਰੇ 25 ਦਾ ਕਹਿੰਦੇ ਸ਼ੁਭ ਨੇ ਬਣਾਣੇ। ਬੋਲ ਚੈੱਕ ਕਰੋ ਸ਼ੁਭ ਦੀ, ਸਿਰ ਤੋਂ ਉੱਤੋਂ ਡਾਉਣ ਡਿਆ ਏ। ਅਗਲੀ ਬਾਲ ਤੇ ਜਾਂਦੇ ਹੋਏ ਇਹ ਉਹ ਵੇਖੋ ਸ਼ਾਟ ਮਾਰਿਆ ਵੀਰ ਨੇ, ਆਹ ਫੜ ਲਿਆ ਵੀਰ ਨੇ ਤੇ ਇਧਰੋਂ ਆ ਇੱਕ ਰਨ ਕੱਢ ਲਏ ਹੋਏ, 25 ਤੋਂ 26 ਹੋ ਗਏ। ਆ ਵੀਰ ਦੀ ਬੋਲਿੰਗ ਚੈੱਕ ਕਰਿਓ ਤੁਸੀਂ। ਇਹ ਉਹ ਗਿੱਟਿਆਂ 'ਚ ਸ਼ਾਟ ਮਾਰਿਆ, ਬਾਲ ਮਾਰੀ ਵੀਰ ਨੇ। ਕੈਪਟਨ ਕੋ ਬਾਲ ਨਹੀਂ ਫੜੀ ਜਾਂਦੀ ਏ। ਉਹ ਵੇਖੋ ਸਾਡਾ ਕੈਪਟਨ ਕੀ ਕਰਦਾ ਆਇਆ ਏ, ਰੋਂਦੀ ਪੀ ਰਿਹਾ ਏ, ਪੂਰੀ ਰੋਂਦੀ ਪੀ ਰਿਹਾ ਏ ਕਿ ਤੂੰ ਚੱਲ ਜਾ ਬਾਲ ਫੜਨ। ਆਹ ਵੇਖੋ ਵੇਖੋ ਇਹਦੇ ਕੰਮ ਵੇਖੋ। ਆਹ ਰੋਂਦੀ ਪੀ ਰਿਹਾ ਮੇਰਾ ਮੁੰਡਾ, ਮੁੰਡਾ ਰੋਂਦੀ ਪੀਂਦਾ ਹੋਇਆ। ਕੀ ਕਿਹਾ, ਕੀ ਕਿਹਾ, ਕੀ ਕਿਹਾ?
ਮੈਂ ਬੈਟਸਮੈਨ, ਮੇਰੇ ਕੋਲ ਬੋਲਿੰਗ ਕਰਾਤੀ ਆ।
ਚੱਲ ਹੁਣ ਕਿਹਾ ਵੀਰ ਇਹਨੇ ਕਿਹਾ ਕਿ ਮੈਂ ਇਕੱਲਾ ਹੀ ਜਿਤਾ ਦੂੰ, ਮੈਂ ਬੈਟਸਮੈਨ ਆ। ਏ ਉਹ ਸਾਡੇ ਰੋਂਦੂ ਕੈਪਟਨ ਨਾਲ ਬਾਲ ਗਈ, ਉਹ ਕੋ ਫੜੀ ਨਹੀਂ ਗਈ। ਚੈੱਕ ਕਰੋ ਜਿਹੜਾ ਰੋਂਦੂ ਕੈਪਟਨ। ਕਾਲੂ ਦੇ ਵੱਲ, ਕਾਲੂ ਨੇ ਮਾਰੀ, ਉਹ ਬਾਲ ਗਈ, ਉਹ ਗਈ, ਫੇਰ ਕੈਪਟਨ ਨਾਲ ਗਈ। ਵਾਲੀ ਰਨ ਹੈ ਤੇ ਮੇਰਾ ਵੀਰ ਸਤਵਾਂ ਕੇ ਪਾਣੀ ਅੱਠਵਾਂ ਓਵਰ ਚੱਲ ਰਿਹਾ ਏ। ਇਹ ਆਹ ਬੋਲ ਚੈੱਕ, ਬੋਲ ਵੇਖੋ ਵੀਰ ਦੀ ਕਿੱਡੀ ਹੌਲੀ ਪਾ ਰਿਹਾ ਏ ਸਾਡਾ ਰੋਂਦੂ ਕੈਪਟਨ। ਆਹ ਸਾਡਾ ਬਾਲੀ ਭਾਈ ਸਮਝਾ ਰਿਹਾ ਏ ਉਹਨੂੰ, ਕਹਿ ਰਿਹਾ ਕਿ ਇੱਧਰ ਮਾਰਦੇ ਆਪਾਂ। ਓਵਰ ਚੱਲ ਰਿਹਾ ਏ, ਕੋਈ 70-47 ਰਨ ਇਹਨਾਂ ਦੇ। ਬਾਲੀ ਵਾਲ ਬਾਲ ਆਉਂਦੀ ਹੈ, ਆਹ ਰੋਕ ਲਈ ਬਾਲੀ ਨੇ। ਰੋਂਦੀ ਪੀਂਦੀ ਜਾ ਰਹੀ ਹੈ ਮਿੱਤਰੋ ਸਾਡੇ ਕੈਪਟਨ ਵੱਲੋਂ।
ਉਹ ਰੋਂਦੀ ਵੀਰੇ ਆ। ਉਹ ਇੱਕ ਵੀਰ ਮੇਰੇ ਅੱਗਾ ਬੈਠਾ ਇੱਥੇ, ਇਹ ਰੋਂਦੂ ਹੈਗਾ ਵਾ, ਇਹਨੂੰ ਪਤਾ ਵਾ। ਝੋਟਾ ਬੋਲਰ ਆ ਗਿਆ ਏ, ਬੋਲਰ ਕਹਿ ਰਿਹਾ ਬੋਲਰ। ਉਹ ਵੇਖੋ ਜੀ ਮਿੱਤਰੋ, ਮੁੰਡਾ ਆਊਟ ਹੋ ਗਿਆ ਕਹਿੰਦੇ। ਦੂਜੀ ਬਾਲ ਤੇ ਆਊਟ 0 ਰਨ ਦੇ ਨਾਲ ਜਿਹੜੀ ਆ ਵੀ। ਉਹ ਵੇਖੋ ਜੀ, ਨੇ ਕੈਚ ਕਰ ਲਿਆ, ਆਊਟ ਏ। ਫੈਂਟਾਸਟਿਕ, ਬਾਲੀ ਨੇ ਆਊਟ ਕੀਤਾ। ਆ ਵੀਰ ਕੋਲ ਕੈਚ ਨਹੀਂ ਆਇਆ, ਰੋਂਦੂ ਕੈਪਟਨ ਕੋ। ਆ ਵੇਖੋ, ਪਾਣੀ ਨੌਵਾਂ ਓਵਰ ਚੱਲ ਰਿਹਾ ਹੈ ਮੇਰੇ ਮਿੱਤਰੋ। ਚੱਲ ਚੱਲ, ਬਾਲ ਪਾ ਦੇ। ਏ ਚਲੋ ਜੀ, ਅੱਛਾ ਐਂਡ the over ਸੀ, ਸਾਡੀ ਬੈਟਿੰਗ ਆ ਚੁੱਕੀ ਹੈ। ਵਿਖਾਉਣਾ ਤੁਹਾਨੂੰ ਮੈਂ ਸਾਡੀ ਟੀਮ ਕੀ ਰੰਗ ਲਾਉਂਦੀ ਆ। ਚਲੋ ਜੀ ਤੇਜੀ ਭਾਈ, ਬਾਲੀ ਨੇ ਆਊਟ ਕੀਤਾ, ਤੁਹਾਨੂੰ ਕਿਵੇਂ ਦਾ ਲੱਗ ਰਿਹਾ ਏ? ਬਾਲੀ ਨੇ ਤੁਹਾਨੂੰ ਆਊਟ ਕੀਤਾ, ਕਿੱਦਾਂ ਦਾ ਲੱਗਾ?
ਬਾਲੀ ਨੇ ਤੇ ਆਊਟ ਕੀਤਾ ਨਹੀਂ ਮੈਨੂੰ।
ਭਾਈ ਕੈਚ ਆਊਟ ਨਹੀਂ ਹੋਏ ਤੁਸੀਂ?
ਉਹ ਕੈਚ ਹੋ ਗਿਆ।
ਹਾਏ ਹਾਏ ਚਵਾਰਾ, ਦੱਸ ਹੁਣ।
ਹੁਣ ਛਿੱਕੇ ਵੇਖ।
ਛਿੱਕੇ ਛੁੱਕੇ ਕੱਖ ਨਹੀਂ ਲੱਗਣੇ, ਤੂੰ ਕਿਹਾ ਸੀ ਕਿ ਆਊਟ ਕਰ ਕੱਲਾ ਡਾਊਂਗਾ। ਕੀ ਵੇ ਕੀ?
ਤੇ ਤੂੰ ਕਾਹਦੀ ਅਸੀਂ ਆ ਸਾਡੇ ਵਾਲੀ ਅਸੀਂ।
ਵੀਰੇ ਡਾਲਣੇ ਤੁਹਾਨੂੰ ਲਾਗੇ ਨੀ ਲੱਗਣਾ ਰੇਡ 'ਚ ਕੋਈ।
ਹੁਣ ਸਾਡੇ ਵਾਲੀ ਸਪਿਨ ਤੇ ਆ ਗਏ ਭੈਣ।
ਆਹੋ ਆਹੋ। ਹੁੰਦੇ ਹੋਏ ਸ਼ੁਭ ਯਾਰ ਕਹਿ ਖੜਾ ਰੋਂਦੂ ਕੈਪਟਨ ਆਪਣਾ।
ਉਹ ਮੇਰਾ ਫਲੋ ਟੁੱਟੀ ਜਾਂਦਾ, ਨਹੀਂ ਤਾਂ ਮੈਂ ਛਿੱਕੇ ਤੇ ਤੈਨੂੰ ਪਤਾ ਲਾ ਹੀ ਦਿੰਦਾ।
ਆਹੋ ਆਹੋ।
ਏਦਾਂ ਐ ਕਵਰ ਡਰਾਈਵ ਵਿਰਾਟ ਕੋਹਲੀ।
ਇਹ ਏਦਾਂ ਕਿਹੜਾ ਤੇਰਾ ਛਿੱਕਾ ਲੱਗਦਾ ਓਏ?
ਉਹ ਸਾਲਿਆ ਕਵਰ ਡਰਾਈਵ।
ਸਾਡਾ ਰੋਂਦੂ ਕੈਪਟਨ ਆ ਵੇਖੋ ਰੋਂਦੀ ਪੀਂਦਾ ਆ।
ਨਹੀਂ ਜਾਣੇ। ਜੇ ਮੈਂ ਪਹਿਲੀ ਦਾ ਆਊਟ ਹੋ ਗਿਆ ਕੱਢ ਦੀ।
ਪਵਨ ਬਾਲ ਪਾਉਂਦੇ ਹੋਏ, ਇਹ ਬਾਲ ਆ ਗਈ। ਓਏ white ball, white ball, white ball, white ball. ਆ ਮੂੰਹ ਵੇਖੋ ਕਿਦਾਂ ਮਿਸਤਰੀਆਂ ਨੇ ਬੰਨੇ ਆ। ਆ ਮੂੰਹ ਚੈੱਕ ਕਰੋ ਕਿੱਦਾਂ ਬੰਨੇ ਇਹਨਾਂ ਨੇ।
ਦੋ।
ਆ ਵੇਖੋ ਜੀ, ਇਹਦਾ ਪਰਨਾ ਚੈੱਕ ਕਰੋ। ਵੀਰ ਨੂੰ ਅਸੀਂ 20 ਰੁਪਏ ਦਿੱਤੇ ਆ। ਉਹ ਲੈ ਸ਼ੁਭ, ਲਾਹਨਤਾਂ, ਬਹੁਤ ਲਾਹਨਤਾਂ ਤੈਨੂੰ। ਕੱਚਾ ਜਿਹਾ ਖਲੋ ਗਿਆ ਹੁਣ ਸ਼ੁਭ।
ਇਹ ਬਾਲ ਤੇ ਯਾਰ ਰਨ ਆਊਟ।
ਚਲੋ।
ਕਲਿੱਪ ਕੱਟ ਦੇਣੀ ਵਿੱਚੋਂ।
ਇਹ ਆਓ ਯੂ.
ਕਿੱਥੇ ਆਊਟ ਆ ਸਾਲਿਆ? ਬੈਟ ਨਾਲ ਲੱਗੀ ਆ।
ਆ ਵੀਰ ਨੇ ਪਿਛਲੀ ਬਾਲ ਤੇ ਕਿਹਾ ਸੀ ਕਿ ਜੇ ਐਰਕੀ ਮੈਂ ਰਨ ਨਾ ਲਿਆਉਂ ਤੇ ਤਾਂ ਕਿਉ। ਹੁਣ ਤੇ ਲਈ ਦੋ ਡਬਲ ਲਾਹਨਤਾਂ ਪਾਓ।
ਯਾਰ ਅੱਜ ਦੇ।
ਆਓ ਉਧਰ ਮੈਚ ਲੱਗਾ, ਉਹ ਵੇਖੋ, ਉਹ ਬੱਚੇ ਖੇਡਣ ਦੇ, ਖੇਡ ਲੈਣ, don't worry, ਕੋਈ ਗੱਲ ਹੀ ਨਹੀਂ। ਆਹ ਬਾਲ ਚੈੱਕ ਕਰੋ, ਮਾਰੀ ਵੀਰ ਨੇ, ਓ ਛੱਕਾ! ਪੂਰਾ ਬੰਦੇ ਨਾਂ ਦੇ ਸਰੋਪਾ ਪਾਇਆ ਜਾਵੇ।
ਕਹਿ ਕੇ ਰਨ ਮਾਰਿਆ ਵੇਲਾ ਕਹਿ ਕੇ।
ਪਿਛਲੀ ਬਾਲ ਤੇ ਨਹੀਂ ਮਾਰਿਆ।
ਪਿਛਲੀ ਬਾਲ ਤੇ।
ਓਯੋ, ਇਹ ਸਾਡਾ ਹੀ ਬੰਦਾ ਵਾ, ਟੈਨਸ਼ਨ ਨਹੀਂ ਲੈਣੀ।
ਓਏ ਆ ਵੀਡੀਓ ਬਣਾ ਕੇ ਪ੍ਰੈਸ਼ਰ ਪਾਉਣ।
ਪੈਸੇ ਖਾਦੇ ਆ
ਬੰਦਾ ਮਿਲਿਆ, ਪੈਸੇ ਖਾਦੇ ਇਹਨੇ।
ਬਾਲੀ 50 ਰੁਪਏ ਖਾਦੇ।
ਸ਼ਰਮ ਨਹੀਂ ਆਉਂਦੀ, ਦੋ ਟੋਫੀਆਂ ਮਗਰ ਵਿਕ ਗਿਆ ਸਾਲਿਆ।
ਆਹ ਟੋਫੀਆਂ ਤੇ ਵੇਚ ਗਿਆ।
ਨਹੀਂ, ਟੌਫੀਆਂ ਟੂਫੀਆਂ ਖਾਧੀਆਂ ਉਹ ਨਹੀਂ ਵੀ ਕਿਹਾ ਟੌਫੀਆਂ ਤੇ ਭਰਾ ਮੈਨੂੰ ਪਤਾ ਹੀ ਨਹੀਂ ਲੱਗਣ ਦਿਆ, ਸਾਲੇ ਬੋਲਾਂ ਹੀ ਹੋਰ ਹਿਸਾਬ ਨਾਲ ਪਾਉਂਦੇ ਰਿਪੂ।
ਇਹ ਓ ਮਾਰੀ ਵੀਰ ਨੇ ਬੋਲ ਪਿੱਛੇ, ਕੋਈ ਰਨ ਨਹੀਂ ਹੈਗਾ।
ਭੱਜ ਕੇ ਫੜ ਕੇ ਲਿਆਓ, ਆਡੀ ਥੋੜੀ ਏ।
ਓਏ ਤੇਰੇ ਸਾਲੇ ਫਿਲਟਰ ਆ, ਅਸੀਂ ਉਹ ਤੇ ਜਾਂਦੇ ਨੇ।
ਓ ਜਾ ਜਾ ਜਾ, ਆ ਵਿਕਟ ਤੋਂ ਪਿੱਛੇ ਆ ਬਾਲ, ਭੈਣ ਚੋਦ ਕਿਹਦੀ ਆ?
ਦੋਵੇਂ ਕੈਪਟਨ ਰੋਂਦੂ ਏ।
ਸਾਡੀ ਆ, ਸਾਡੀ ਕਾਦੀ ਯਾਰ, ਲੈ ਆਓ ਫੀਲਡਿੰਗ ਤੇ। ਓਏ ਸਾਡੀ ਆ ਦਰਖਤ ਤੋਂ ਅੱਗੇ ਮਾਰੋ ਥੋੜਾ ਜਿਹਾ, ਵਿਕਟ ਤੋਂ ਅੱਗੇ ਮਾਰੋ।
ਵੇਖੋ ਜੀ, ਬਾਲ ਲੈਣ ਸਾਡਾ ਮੁੰਡਾ ਮੋਟਰਸਾਈਕਲ ਤੇ ਜਾਊਗਾ।
ਮੇਰੀਆਂ ਲੱਗੀਆਂ ਲੱਗ। ਵੇਖੋ ਜੀ, ਬਾਲ ਲੈਣ ਜਾ ਰਿਹਾ ਹੈ ਛਪਰੀ, ਡਿੱਗੂਗਾ। ਇਹਦਾ ਮੋਟਰਸਾਈਕਲ ਹੈ।
ਸਾਡਾ ਕੈਪਟਨ ਰੋ ਰਿਹਾ ਹੈ ਕਿ ਕੀਪਰ ਨਹੀਂ ਲਾਉਣਾ ਤੁਸੀਂ। ਆ ਵੇਖੋ,
ਐਦਾਂ ਥੋੜੀ ਨਸਤਾ ਦੇ।
ਸਾਡਾ ਕੈਪਟਨ ਰੋ ਕਿਉਂ ਰਿਹਾ ਏ? ਕਹਿੰਦਾ ਕੀਪਰ ਨਹੀਂ ਲਾਉਣਾ।
ਕੀਪਰ ਨਹੀਂ ਹੈਗਾ।
ਤੇ ਛੱਕਾ ਵੇਖ ਲਓ ਇਹਨਾਂ ਦੇ ਲਈ ਤਾੜੀਆਂ ਹੋਣ। ਵੀਰ ਨੇ ਛੱਕਾ ਮਾਰਿਆ ਹੁਣੇ, ਪਰ ਮੈਂ ਰਿਕਾਰਡ ਨਹੀਂ ਕੀਤਾ ਗਿਆ। ਬਾਲ ਆਉਂਦੀ ਹੋਈ, ਵਾਈਟ ਬਾਲ। ਕਿੰਨੇ ਸਕੋਰ ਹੋ ਗਏ? 35 ਹੋ ਗਏ। ਕਿੰਨੇ ਓਵਰਾਂ 'ਚ? ਐ ਇਦਾਂ ਰਵਾਈ ਦਾ ਹੁੰਦਾ। ਉਹ ਵੀਰ ਨੇ ਮਾਰਿਆ ਛੱਕਾ। ਕਿੱਥੇ ਗਈ ਬਾਲ? ਆ ਸ਼ੇਖਾਂ ਦੇ ਸ਼ੇਖ, ਮਹਾਨ ਸ਼ੇਖ ਬੋਲ ਪਾਉਂਦੇ।
ਤੂੰ ਸਾਲੇ ਲੰਮੇ ਪਿਆ ਵਾਂ।
ਸ਼ਾਟ ਹੀ ਗਲਤ ਮਾਰਦਾ। ਕਿਉਂ ਪੈ ਨਹੀਂ ਸਕਦਾ?
ਮੈਂ ਸਾਦਾ।
ਆਇਆ ਪਿਆ, ਤੂੰ ਵੀ ਪੈ ਨਾਲ।
ਨਹੀਂ ਪੈਂਦੀ।
ਪੂਰੀ ਰੋਂਦੀ ਪਈ ਇੰਡੀਆ ਪੂਰੀ। ਸਾਡਾ ਕੈਪਟਨ ਵੀ ਰੋਂਦਾ, ਹੁਣ ਬੈਟਿੰਗ ਕਰੂਗਾ।
ਓਏ, ਤੂੰ ਕਿੱਧਰ ਸੱਚ ਆ ਗਿਆ, ਬੈਟ ਫੜ ਲਿਆ ਵਾ। ਉਹ ਮੈਂ 8ਵੇਂ ਓਵਰ ਚ ਆਉਣਾ ਜੀ ਓਏ।
ਬਣਾਇਆ ਵਾ, ਇਧਰ ਮੂੰਹ ਕਰ। ਓਏ ਓਏ, ਆ ਵੇਖੋ ਜੀ, ਆ ਵੀਰ ਨਾਲ ਹੀ ਆਇਆ। ਹਾਂ ਵੀ ਹਾਂ, ਤੈਨੂੰ ਨਹੀਂ ਖਿਡਾਉਣਾ, ਜਾ ਭੱਜ। ਆ ਮੇਰੀ ਸ਼ਾਹੀ ਗੱਦੀ ਇੱਥੇ ਬਹਿਣ ਦੋ ਮੈਨੂੰ। ਆਹ ਵੇਖੋ ਜੀ, ਪਾਣੀ ਪੀਆ ਜਾ ਰਹਾ ਹੈ। पीता था एक कौआ पानी पीता था। ਬੋਲਾਂ ਦੂਰ ਮਾਰਨ ਦਾ ਚਾਹ ਹੁੰਦਾ, ਹੁਣ ਭੱਜਾ ਜਾਂਦਾ। ਵੇਖੋ ਕੰਮ ਵੇਖੋ ਇਹਨਾਂ ਦੇ। ਆ ਵੀ ਵੇਖੋ ਇੱਕ ਛੱਪਰੀ, ਇਹਦੇ ਇੱਥੇ ਵੱਜਣੀਆਂ ਚਾਹੀਦੀਆਂ ਇਹ। ਪਹਿਲਾ ਮੈਚ ਸਮਾਪਤ ਹੋ ਗਿਆ, ਅਸੀਂ ਜਿੱਤ ਗਏ ਆ। ਸਾਡਾ ਰੋਂਦੂ ਕੈਪਟਨ, ਰੋਂਦੂ ਨੇ ਬਹੁਤ ਰੋਂਦੀ ਪੀ, ਆਹ ਵੀਰ ਨੇ ਜਿਤਾਇਆ ਸਾਨੂੰ। ਆਹ ਸਾਡੇ ਰੋਂਦੂ ਕੈਪਟਨ ਨੇ ਬਹੁਤ ਰੋਂਦੀ ਪੀ ਸਾਨੂੰ ਜਿਤਾਇਆ ਵਾ। ਵੇਖੋ ਜੀ ਸਾਰੇ ਹਾਰ ਗਿਆ ਈ ਉਹ ਹਬਸ਼ੀ ਹਾਰ ਗਿਆ, ਹਬਸ਼ੀ ਹਾਰ ਗਿਆ। ਆ ਨਵਾਂ ਆਇਆ ਆ ਕਾਲੂ ਵੀ ਹਾਰ ਗਿਆ।
ਹਾਰ ਗਏ, ਬਹੁਤ ਸਾਰਾ T20 ਲਾਇਆ।
ਆਇਓ ਓਏ ਓਏ ਵੀਰੇ, ਕੀ ਓਏ ਡਾਕਟਰਾ?
ਬਾਲੀ ਬਾਲੀ ਚੱਲ ਮੇਰੇ ਵੱਲ।
ਬਾਲੀ।
ਅਗਲਾ ਮੈਚ ਸ਼ੁਰੂ ਹੋ ਗਿਆ ਏ। ਇਹ ਆ ਪਵਨ ਭਾਈ ਨੇ ਬਾਲ ਮਾਰੀ। ਐ ਕਿ ਮੈਂ ਦੂਜੀ ਟੀਮ 'ਚ ਆ। ਇੱਕ ਰਨ ਕੱਢਦੇ ਹੋਏ। ਤੁਹਾਨੂੰ ਅੱਗੇ ਅੱਗੇ ਮਿਲਦੇ ਆ ਕੀ ਬਣਦਾ ਅੱਜ ਦਾ ਮਾਹੌਲ ਦੇ ਵਿੱਚ। ਆ ਰੋਂਦੂ ਯਾਰ ਕੀ ਉਹਨਾਂ ਵਾਲਾ, ਸਾਡੇ ਵੱਲ ਨਹੀਂ ਇਹ ਰੋਂਦੂ। ਰੈੱਡ ਬਾਲ ਤੇ ਰੋਂਦੂ ਰੋਂਦੀ ਪੀਂਦੇ ਹੋਇਆ। ਆ ਚੈੱਕ ਕਰੋ।
ਤੁਹਾਨੂੰ ਪੂਰੀ ਗਰਾਊਂਡ ਵਿਖਾਉਂਦੇ ਆ, ਰੋਂਦੂ ਵਾਲੀ ਗਰਾਊਂਡ। ਓਏ ਮਹਾਨ ਰੋਂਦੂ ਸਾਡਾ। ਓ ਲਾ ਲਾ ਲਾ।
Oh my God, oh my God, ਭੱਜ ਗਿਆ, ਭੱਜ ਗਿਆ।
ਮਾਲ ਬਹੁਤ ਪਿਆ ਆਪਣੇ ਕੋ, ਸਾਰਾ ਇਹਨਾਂ ਦਾ ਹੀ ਆ। ਪਰ ਬਾਲੀ ਬੋਲਿੰਗ ਕਰ ਰਿਹਾ, ਬੈਟਿੰਗ ਕਰ ਰਿਹਾ ਦੂਜੇ ਮੈਚ ਦੇ ਵਿੱਚ। ਓਯੋ, ਪੈਸੇ ਲੱਭ ਗਏ ਵੀਰ ਦੇ। ਆ ਬੋਲਿੰਗ ਆਈ ਆ ਵੀਰ ਦੇ ਪੈਸੇ ਗੁੱਸ਼ੀ ਵੱਜਣਗੇ।
ਇੱਕ ਆਊਟ 150 ਰੁਪਈਆ। ਬੈਟ ਲੱਗ ਗਈ ਏ ਮੋਦੀ, ਮੋਦੀ, ਇੱਕ ਆਊਟ 150 ਰੁਪਈਆ।
ਇੱਕ ਆਊਟ ਬੈਟ ਲੱਗ ਗਈ ਜੇ।
ਮੋਦੀ ਦਾ ਓਵਰ ਖਤਮ ਹੋ ਗਿਆ ਜੀ।
ਉਹਨੂੰ ਦੁਖੀ ਜੇ ਸਦਮੇ ਚ ਚਲ ਗਿਆ, ਉਹਦਾ 150 ਖੁਸ਼ੀ ਹੋ ਗਿਆ ਏ।
ਕਿਸਮਤ।
ਇਧਰ ਵੱਡਾ ਮੈਚ ਚੱਲ ਰਿਹਾ।
ਆਵੇ ਪਲੇੜਾ ਪਲੇੜਾ ਇੱਥੇ ਹੀ ਸਿੰਗਲਾ ਪੀਮੇ ਪਹਿਲਾਂ।
ਹੁੰਦੀ ਕਿਸ਼ੋਰ ਖੇਡਦਾ ਆ। ਉਹ ਬੱਲੇ ਬੱਲੇ ਭਰਾ, ਇੰਨੇ ਕਾਤੋਂ ਸ਼ੋਟ ਕਾਤੋਂ ਮਾਰਨ ਡਿਆ ਵਾ ਤੂੰ? ਹੀ ਚੈਂਕਲੀ ਕੀ ਮੈਂਕਲੀ ਬਣ ਡਿਆ। ਬੋਲਿੰਗ ਕਰਦਾ ਆ। ਓ ਬਾਲ, ਓ ਮਾਰੀ ਬਾਲ ਵੀਰ ਨੇ। ਉਧਰ ਦੇਖੋ, ਮੋਟਾ ਸਾਂਢ ਭੱਜਦਾ ਆ।
ਬਹੁਤ ਸ਼ਾਨਦਾਰ।
ਬਾਲ ਨੇ ਸ਼ਾਟ ਮਾਰਿਆ।
ਚੌਕਾ।
ਰੋਂਦੂ ਬੱਚੇ, ਰੋਂਦੀ ਰਹੇ।
ਓ ਜਾ ਗੁਰੂਆ।
ਚੱਲ
ਵੀਰੇ, ਕਿਧਰੋਂ ਮੈਂ ਪਿਆ?
ਤੂੰ ਖੇਡ ਡਿਗਰੇਡ ਨਾ ਤੂੰ।
ਮੈਂ ਕਿਹੜੇ ਪਾਸਿਓਂ ਦੀ ਬੈਟਿੰਗ ਆ ਚੁੱਕੀ ਆ ਮਾਸ਼ੇ ਦੀ ਟੀਮ ਦੀ। ਦੂਜਾ ਮੈਚ ਚੱਲ ਰਿਹਾ ਹੈ। ਪਹਿਲਾ ਮੈਚ ਅਸੀਂ ਜਿੱਤ ਗਏ ਆ, ਦੂਜੇ ਮੈਚ ਮੈਂ ਨਹੀਂ ਹੈਗਾ। ਆਹ ਵੇਖੋ ਜੀ, ਆਹ ਢਿੱਡਲ ਜਿਹਾ ਬੈਠਾ ਇੱਥੇ। ਬਾਲ, ਓ ਬਹੁਤ ਵਧੀਆ ਬੋਲਿੰਗ ਪਵਨ ਵੱਲੋਂ ਆਇਆ। ਬਹੁਤ ਹੀ ਸ਼ਾਨਦਾਰ ਬਾਲ ਤੇ ਇਹ ਓ ਸ਼ਾਟ ਵੱਜਦਾ ਹੋਇਆ। ਉਹ ਜਾਂਦੀ ਬਾਲ, ਉਹ ਗਈ ਜੇ। ਬਹੁਤ ਹੀ ਲਾਹਨਤਾਂ ਪਾਓ ਡਾਕਟਰ ਦੇ। ਵੰਸ਼ਰੀ, ਉਹ ਗਈ ਬਾਲ ਤੇ ਉਹ ਮੈਂ ਕਾਹਤੋਂ ਰੋਕਣ ਡਿਆ। ਬਹੁਤ ਵਧੀਆ ਖੇਡਦੇ ਹੋਏ। ਬਾਲ ਆ ਗਈ, ਬਾਲ ਬਾਰੇ
ਸਾਲਿਓ।
ਕਰਨੇ ਬਾਲ ਏ ਬਾਲ ਦੋਵਾਂ ਕੋ ਕੈਚ ਨਹੀਂ ਹੋਇਆ ਸ਼ਦਾਈ।
ਗੁਰਵੰਸ਼ਨ ਚੌਥੀ ਬਾਲ,
ਚੌਥੀ ਬਾਲ, ਚੌਥੀ ਬਾਲ ਡਾਲਨੇ।
12 ਰਨ ਹੋ ਗਏ ਦੂਜੀ ਟੀਮ ਦੇ। ਮਾਸ਼ਾ ਖਲੋਤਾ ਆ। ਉਹ ਬਹੁਤ ਹੀ ਸ਼ਾਨਦਾਰ ਸ਼ਾਟ ਦਾ, ਬਾਉਂਡਰੀ ਕੇ ਪਾਰ।
ਵੱਡਾ ਬਾਲ, ਸੋਹਣਾ ਸ਼ਾਨਦਾਰ। ਬੋਲਰ ਭਾਈ ਨੂੰ ਸਾਹ ਚੜ ਗਿਆ।
<laughs> ਲੈ ਭਾਈ, ਆਡਾ ਇੰਪਾਇਰ ਵੇਖੋ ਗਾਇਸ ਤੁਸੀਂ ਕਿੱਡਾ ਮਹਿੰਗਾ ਵਾ।
ਬੋਲਰ ਭਾਈ ਦੀ, ਬੋਲਰ ਭਾਈ ਦੀ ਵੱਖੀ।
ਆ ਵੇਖੋ, ਐਨੂੰ ਕਰੋ ਐਮੀਰੇਟਸ ਵਾਲਿਆਂ ਦਾ ਐ ਮਹਿੰਗਾ ਇੰਪਾਇਰ ਸਾਡਾ। ਪੁਤਲਾ ਹੀ ਖਿਲਾ ਰਿਹਾ ਸੀ, ਇਹ ਕੋਈ ਕੰਮ ਕਾਰ ਨਹੀਂ ਹੈਗਾ ਇਹਦਾ, ਪੁਤਲਾ ਹੀ ਆ ਇਹ।
ਬਾਲ ਤੇ ਕੋਈ ਸਾਲਾ ਆਨ ਨਹੀਂ ਟਾਈਮ।
ਤੇਰਾ ਤਾਂ ਹੋਣੀ ਵੀ ਨਹੀਂ ਆ। ਵੀ ਤੇ ਖਾਣ ਪੀਣ ਚੱਲੇ ਆ।
ਲੈ।
ਰਹਿਣ ਦੇ, ਰੋਣਾ ਫਿਰ, ਰੋਣਾ ਫਿਰ ਉਹਨੇ।
ਹੈਂ? ਫੜ ਲੈ ਗਾ 50।
ਕੋਈ ਨਹੀਂ, ਕੱਢ। ਥੋੜਾ ਜਿਹਾ ਯੋਗਦਾਨ ਮੇਰਾ ਹੈ ਬਸ ਫੋਨ ਇੱਥੋਂ ਚੁੱਕ ਕੇ ਇੱਥੇ ਰੱਖਣ ਦਾ, ਬਾਕੀ ਸਾਰਾ ਇਹਦਾ ਕੰਮ ਆ।
ਲੈਣਾ ਬੜਾ ਯੋਗਦਾਨ ਨੂੰ ਇੱਕ ਬਾਲ ਖੜਾਈ ਜਾਂਦਾ ਮੈਂ।
ਬੋਲ ਹੀ ਕਢਾਈ ਇਹਨਾਂ ਨੂੰ ਹੁਣ ਸਾਨੂੰ। ਚੈੱਕ ਕਰੋ, ਅਸੀਂ ਖਾਣ ਪੀਣ ਚੱਲੇ ਆ ਕੱਲੇ ਕੱਲੇ। ਜਿਸ਼ਾਰੀ ਹੁਣ ਜਿੱਤ ਗਿਆ ਤੁਸੀਂ।
ਆਵੇ ਚਾਰ ਛੱਕੇ ਖਾਦੇ ਲਗਾਤਾਰ।
ਚਾਰ ਛੱਕੇ ਮਾਰੇ ਇਹਨੂੰ ਮੈਂ।
ਓਏ ਓ ਡਾਕਟਰਾ, ਡਾਕਟਰਾ ਮਾਸਾ
ਲਗਾਤਾਰ ਲਗਾਤਾਰ।
ਲਗਾਤਾਰ।
ਉਹ ਅੰਦਰੋਂ ਮੈਂ ਇਹਨਾਂ ਲੀਆਂ, ਦਿਲੋਂ ਇਹਨਾਂ ਲੀਆਂ।
ਯਾਰ ਆ ਚੱਕ ਤੇਰੇ ਪੈਸੇ ਪੂਰੇ, ਠੀਕ ਆ? ਠੀਕ ਆ,
25-26 ਕਿਲੋਮੀਟਰ ਦੂਰ ਤੋਂ ਆਇਆ ਈ।
ਠੀਕ ਆ।
ਆ ਕੀਤਾ ਕੀ ਸਾਲੇ ਇਹਨਾਂ ਨੇ?
ਭਰਾਵਾ ਵਧੀਆ ਨੋਟ ਦਿੱਤਾ ਤੈਨੂੰ ਨਹੀਂ ਤੇਰੇ ਬੌਸ 4 ਛੱਕੇ ਦਾ ਇੰਨਾ ਦੇਣਾ ਭਰਾ, ਅਸੀਂ ਤੈਨੂੰ 6 ਛੱਕੇ ਕਹੇ ਸੀ।
ਚਾਰ ਸਾਲਿਆ।
ਆਹੋ ਚੱਲ।
ਉਹ ਵੀ ਚਾਰ ਬਾਲਾਂ ਤੇ ਚਾਰ।
ਚਲੋ ਜੀ, ਅੱਜ ਦੇ ਦੋ ਮੈਚ ਸਮਾਪਤ ਹੋ ਗਏ ਕਾਲੂ ਦਾ ਤੇ ਹੈਂ
ਮੇਰਾ ਗਮਛਾ ਦਾ 50 ਤੇ ਵਿੱਚ ਮਾਮਾ।
ਕੀ ਮਾਰੀ ਆ? ਅੱਜ ਅਸੀਂ 50 ਰੁਪਏ ਗੁੱਛੀ ਮਾਰ ਲਏ ਕਿਸੇ ਦੇ ਤੇ ਅੱਜ ਦਾ ਵਲੌਗ ਵੀ ਨਾ ਸਮਾਪਤ ਆ। ਦੋ ਮੈਚ ਸੀ, ਇੱਕ ਚ ਮੈਂ ਖੇਡਿਆ ਸੀ ਜਿੱਤ ਗਏ, ਦੂਜਾ ਮੈਂ ਖੇਡਿਆ ਹੀ ਨਹੀਂ।
ਅੱਛਾ ਠੀਕ ਆ।
ਆ ਵੀਰ ਦੀ ਬਹੁਤ ਬਹੁਤ ਮਿਹਨਤ ਦੀ, ਵੀਰ ਨੂੰ 10 ਰੁਪਏ ਦਾ ਸਨਮਾਨ ਕੀਤਾ ਗਿਆ ਵਾ। ਇਹਨੇ ਚਾਰ ਛੱਕੇ ਮਰਾਏ, 10 ਦਾ ਸਨਮਾਨ ਕੀਤਾ ਇਹਨੂੰ।
ਇਕੱਠਾ ਹੀ।
ਤੇ ਆਹ ਵੇਖੋ ਜੀ ਸਾਡਾ ਜਿਹੜੀ
ਗਾਈ, ਸਾਡਾ ਵੀਰ ਬਹੁਤ ਮਿਹਨਤ ਕਰਦਾ ਜੇ ਵਲੌਗ ਬਣਾਉਣ ਲਈ, ਇਹਨੂੰ ਮਾਨ ਸਤਿਕਾਰ ਦਿਆ ਕਰੋ ਪਲੀਜ਼।
ਨਹੀਂ ਮੰਨਦੇ ਯਾਰ। ਆ ਮੇਰੀ ਮੰਮਾ, ਮੇਰਾ ਡ੍ਰੀਮ ਚਾਰ ਪੰਜ ਦਾ ਹੋਣਾ ਮੇਰਾ ਅੱਜ।
ਇਹਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਰਿਪੋਰਟਾਂ ਮਾਰੋ ਰਿਪੋਰਟਾਂ।
ਠੀਕ ਆ, 50 ਰੁਪਏ ਤਾਈਓ ਕੱਢੇ ਸਾਲਿਆ, ਤੇਰੇ 50 ਰੁਪਏ ਤਾਈਓ ਕੱਢੇ ਸੀ। ਚਲੋ ਜੀ, ਬਾਏ ਬਾਏ।
ਸਬਸਕ੍ਰਾਈਬ ਤੇ ਸ਼ੇਅਰ ਕਰ ਦੋ ਮੁੰਡੇ ਨੂੰ ਦੱਬ ਕੇ।
ਸ਼ੱਕਰ ਪਾਰਾ ਕਰ ਦਿਓ ਵੀਰ ਨੂੰ, ਸ਼ੱਕਰ ਪਾਰਾ।
ਆਓ, ਐਦਾਂ ਦੇ ਵਲੌਗ ਆਉਂਦੇ ਰਹਿਣਗੇ ਕਿਉਂਕਿ ਇਹ ਝੂਠਾਂ ਵਲੌਗ ਦੇ ਕੰਟੈਂਟ ਬਹੁਤ ਦਿੰਦੀਆਂ ਮੈਨੂੰ, ਐਦਾਂ ਦਾ ਆਉਂਦਾ ਰਹੂਗਾ।
ਧਾਕੜ ਧਾਕੜ ਆਉਂਦੇ ਰਹਿਣਗੇ। ਆ ਸੋਹਣਾ ਮੁੰਡਾ ਵੇਖ ਲਿਓ, ਸੋਹਣਾ ਮੁੰਡਾ ਰਹਿ ਗਿਆ।
ਤੂੰ ਰਹਿ ਗਿਆ। ਅੱਛਾ ਚਲੋ ਗਾਇਸ, ਅੱਜ ਦਾ ਵਲੌਗ ਵਧੀਆ ਲੱਗਾ ਹੋਊਗਾ ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ। ਬਾਏ।